ਅੱਜ ਦੀ ਪੰਜਾਬੀ ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਿਦਿਆਰਥੀਓ, ਅੱਜ ਦੀ ਕੱਖਿਆ ਵਿੱਚ ਮੈਂ ਤੁਹਾਡੇ ਲਈ ਪੰਜਾਬੀ ਜੀਕੇ ਦੇ ਵੱਖਰੇ ਵੱਖਰੇ ਪ੍ਰਸ਼ਨ ਲੈ ਕੇ ਆਇਆ ਸੀ। ਵੇਖੋ ਜੀ, ਅੱਜ ਦੇ ਸਾਡੇ ਪੰਜਾਬੀ ਜੀਕੇ ਦੇ ਵੱਖਰੇ ਵੱਖਰੇ ਪ੍ਰਸ਼ਨ ਕਿਹੜੇ ਹਨ। ਪਹਿਲਾ ਪ੍ਰਸ਼ਨ ਕਿਹੜਾ ਸੀ? ਬੋਧੀ ਗ੍ਰੰਥਾਂ ਵਿੱਚ ਸਿੱਧਾਂ ਦੀ ਗਿਣਤੀ ਕਿੰਨੀ ਦੱਸੀ ਜਾਂਦੀ ਹੈ? ਕੀ ਪੁੱਛਿਆ ਗਿਆ ਸੀ? ਜਿਹੜੇ ਬੋਧੀ ਗ੍ਰੰਥਾਂ ਵਿੱਚ ਸਿੱਧਾਂ ਦੀ ਗਿਣਤੀ ਕਿੰਨੀ ਦੱਸੀ ਜਾਂਦੀ ਹੈ? ਛਿਆਸੀ। ਬੋਧੀ ਗ੍ਰੰਥਾਂ ਵਿੱਚ ਸਿੱਧਾਂ ਦੀ ਗਿਣਤੀ ਛਿਆਸੀ ਦੱਸੀ ਜਾਂਦੀ ਹੈ। ਅੱਗੇ ਵਾਲਾ ਪ੍ਰਸ਼ਨ, ਦੂਜਾ ਪ੍ਰਸ਼ਨ ਕਿਹੜਾ ਸੀ? ਪ੍ਰੋਫੈਸਰ ਮੋਹਨ ਸਿੰਘ ਦਾ ਜਨਮ ਕਦੋਂ ਹੋਇਆ? ਉੱਨੀ ਸੌ ਪੰਜ ਵਿੱਚ। ਪ੍ਰੋਫੈਸਰ ਮੋਹਨ ਸਿੰਘ ਦਾ ਜਨਮ ਉੱਨੀ ਸੌ ਪੰਜ ਵਿੱਚ ਹੋਇਆ ਸੀ। ਤੀਜਾ ਪ੍ਰਸ਼ਨ ਕਿਹੜਾ ਸੀ? ਸ੍ਰੀ ਆਦਿ ਗ੍ਰੰਥ ਸਾਹਿਬ ਵਿੱਚ ਕਿੰਨੇ ਸ਼ਲੋਕ ਹਨ? ਸਤਵੰਜਾ। ਸ੍ਰੀ ਆਦਿ ਗ੍ਰੰਥ ਸਾਹਿਬ ਵਿੱਚ ਸਤਵੰਜਾ ਸ਼ਲੋਕ ਹਨ। ਤੀਜਾ ਪਰ ਚੌਥਾ ਪ੍ਰਸ਼ਨ ਕਿਹੜਾ ਸੀ? ਖੂਨ ਦਾ ਬਦਲਾ ਖੂਨ ਨਾਰਾ ਕਿਸਨੇ ਲਗਾਇਆ ਸੀ? ਖੂਨ ਦਾ ਬਦਲਾ ਖੂਨ ਆ ਕਿਸਨੇ ਲਗਾਇਆ ਸੀ? ਸ਼ਹੀਦ ਆਜ਼ਮ ਭਗਤ ਸਿੰਘ ਨੇ ਨੇ ਖੂਨ ਦਾ ਬਦਲਾ ਖੂਨ ਦਾ ਨਾਰਾ ਲਾਇਆ ਸੀ ਲਗਾਇਆ ਸੀ। ਪੰਜਵਾਂ ਪ੍ਰਸ਼ਨ ਕਿਹੜਾ ਸੀ? ਮਹਾਰਾਜਾ ਰਣਜੀਤ ਸਿੰਘ ਜੀ ਦੀ ਮਾਤਾ ਦਾ ਕੀ ਨਾਮ ਸੀ? ਆ ਪੁੱਛਿਆ ਗਿਆ ਸੀ। ਪਹਿਲੇ ਪ੍ਰਸ਼ਨ ਕੀ ਪੁੱਛਿਆ ਗਿਆ ਸੀ ਕਿ ਬੋਧੀ ਗ੍ਰੰਥਾਂ ਵਿੱਚ ਸਿੱਧਾਂ ਦੀ ਗਿਣਤੀ ਕਿੰਨੀ ਹੈ? ਛਿਆਸੀ ਹੈ। ਮੋਹਨ ਸਿੰਘ ਦਾ ਜਨਮ ਕਦੋਂ ਹੋਇਆ ਸੀ? ਉੱਨੀ ਸੌ ਪੰਜ ਵਿੱਚ। ਸ੍ਰੀ ਆਦਿ ਗ੍ਰੰਥ ਵਿੱਚ ਕਿੰਨੇ ਸ਼ਲੋਕ ਹਨ? ਸਤਵੰਜਾ। ਤੇ ਖੂਨ ਦਾ ਬਦਲਾ ਖੂਨ ਨਾਰਾ ਕਿਸ ਨੇ ਲਗਾਇਆ ਸੀ? ਸ਼ਹੀਦ ਆਜ਼ਮ ਭਗਤ ਸਿੰਘ ਨੇ। ਪੰਜਵੇਂ ਪ੍ਰਸ਼ਨ ਵਿੱਚ ਕੀ ਪੁੱਛਿਆ ਗਿਆ ਸੀ? ਮਹਾਰਾਜਾ ਰਣਜੀਤ ਸਿੰਘ ਜੀ ਦੀ ਮਾਤਾ ਦਾ ਕੀ ਨਾਮ ਸੀ? ਇਹਨਾਂ ਦੀ ਮਾਤਾ ਦਾ ਨਾਮ, ਮਹਾਰਾਜਾ ਰਣਜੀਤ ਰਣਜੀਤ ਸਿੰਘ ਜੀ ਦੀ ਮਾਤਾ ਦਾ ਨਾਮ ਰਾਜ ਕੌਰ ਸੀ। ਅੱਗੇ ਕੀ ਦੱਸਿਆ ਗਿਆ ਸੀ? ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਆਰੰਭ ਕਿਸ ਤੋਂ ਹੁੰਦਾ ਸੀ ਹੁੰਦਾ ਹੈ? ਸ੍ਰੀ ਮੂਲ ਮੰਤਰ ਜੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਆਰੰਭ ਸ੍ਰੀ ਮੂਲ ਮੰਤਰ ਜੀ ਤੋਂ ਆਰੰਭ ਹੁੰਦਾ ਸੀ। ਮੂਲ ਮੰਤਰ ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ। ਬਈ ਉਹ ਦੱਸਿਆ ਗਿਆ ਨਾ ਬਈ ਮੂਲ ਮੰਤਰ ਕਿਹੜਾ ਸੀ? ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤੀ ਅਜੂਨੀ ਸੈਭੰ ਗੁਰ ਪ੍ਰਸਾਦ ਦੀ ਆ ਮੂਲ ਮੰਤਰ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਆਰੰਭ ਸ੍ਰੀ ਮੂਲ ਮੰਤਰ ਜੀ ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤੀ ਅਜੂਨੀ ਸੈਭੰ ਗੁਰ ਪ੍ਰਸਾਦ, ਇਸ ਤੋਂ ਆਰੰਭ ਹੁੰਦਾ ਸੀ। ਅੱਗੇ ਕੀ ਪੁੱਛਿਆ ਗਿਆ ਸੀ? ਅੱਗੇ ਵੇਖੋ ਸੀ, ਢਾਕਾ ਦੇਸ਼ ਦੀ ਰਾਜਧਾਨੀ ਕਿਹੜੀ ਹੈ? ਢਾਕਾ ਦੇਸ਼ ਦੀ ਰਾਜਧਾਨੀ ਬੰਗਲਾਦੇਸ਼ ਹੈ। ਢਾਕਾ ਦੇਸ਼ ਦੀ ਰਾਜਧਾਨੀ ਕਿਹੜੀ ਸੀ? ਬੰਗਲਾਦੇਸ਼ ਸੀ। ਸਭ ਤੋਂ ਵੱਡਾ ਚਿੜੀਆਘਰ ਕਿਹੜਾ ਹੈ? ਜਾਂ ਸਭ ਤੋਂ ਵੱਡਾ ਚਿੜੀਆਘਰ ਕਿਹੜਾ ਸੀ ਬਈ?
ਕਰੂਗਰ ਰਾਸ਼ਟਰੀ ਪਾਰਕ। ਸਭ ਤੋਂ ਵੱਡਾ ਚਿੜੀਆਘਰ ਕਿਹੜਾ ਸੀ? ਸਭ ਤੋਂ ਵੱਡਾ ਚਿੜੀਆਘਰ ਕਰੂਗਰ ਰਾਸ਼ਟਰੀ ਪਾਰਕ ਹੈ। ਨੌਵੇਂ ਪ੍ਰਸ਼ਨ ਵਿੱਚ ਕੀ ਪੁੱਛਿਆ ਗਿਆ ਸੀ? ਸਭ ਤੋਂ ਵੱਡਾ ਅਜਾਇਬ ਘਰ ਕਿਹੜਾ ਸੀ? ਅਮਰੀਕਾ ਦਾ ਅਜਾਇਬ ਘਰ। ਅਮਰੀਕਾ ਦਾ ਅਜਾਇਬ ਘਰ ਸਭ ਤੋਂ ਵੱਡਾ ਅਜਾਇਬ ਘਰ ਸੀ। ਦਸਵੇਂ ਪ੍ਰਸ਼ਨ ਵਿੱਚ ਕੀ ਪੁੱਛਿਆ ਗਿਆ ਸੀ? ਸਭ ਤੋਂ ਵੱਡੀ ਲਾਇਬ੍ਰੇਰੀ ਕਿਹੜੀ ਹੈ? ਸਭ ਤੋਂ ਵੱਡੀ ਲਾਇਬ੍ਰੇਰੀ ਕਿਹੜੀ ਹੈ? ਯੂ ਐਸ ਕਾਂਗਰਸ ਲਾਇਬ੍ਰੇਰੀ ਵਾਸ਼ਿੰਗਟਨ ਵਿੱਚ। ਸਭ ਤੋਂ ਵੱਡੀ library U S Congress library Washington ਵਿੱਚ ਹੈ। ਗਿਆਰ੍ਹਵਾਂ ਪ੍ਰਸ਼ਨ ਕਿਹੜਾ ਸੀ ਕਿਹੜਾ ਸੀ? ਸੂਰਜ ਦੇ ਸਭ ਤੋਂ ਨੇੜੇ ਦਾ ਗ੍ਰਹਿ ਕਿਹੜਾ ਹੈ? ਬਈ ਸੂਰਜ ਤੋਂ ਸਭ ਤੋਂ ਨੇੜੇ ਦਾ ਗ੍ਰਹਿ ਕਿਹੜਾ ਹੈ? ਬੁੱਧ। ਬੁੱਧ ਸੂਰਜ ਦੇ ਸਭ ਤੋਂ ਨੇੜੇ ਦਾ ਗ੍ਰਹਿ ਹੈ। ਵਿਦਿਆਰਥੀਓ, ਸਾਡੀ ਅੱਜ ਦੀ ਪੰਜਾਬੀ ਦੀ ਜਿੱਕਿਆ ਜੀ ਕੇ ਦੀ ਕੱਖਿਆ ਇੱਥੋਂ ਸਮਾਪਤ ਹੋਈ ਸੀ। ਅੱਜ ਦੀ ਕੱਖਿਆ ਤੁਹਾਨੂੰ ਸਾਰਿਆਂ ਨੂੰ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਮੈਨੂੰ ਦੱਸਣਾ ਤੇ Pind Di life te maa boli Punjabi ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ। ਦੇ ਅੱਜ ਦੀ ਕੱਖਿਆ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਦਾ ਇੱਕ ਵਾਰ ਹੋਰ ਜੀ ਆਇਆਂ ਨੂੰ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।